ਅੱਜ ਜੀ ਲੋਕਤੰਤਰ ਦੀਆਂ ਧੱਜੀਆਂ ਕਿਵੇਂ ਉਡਾਈਆਂ ਜਾਂਦੀਆਂ ਨੇ। ਅੱਜ aam admi party ਦੀ ਸਰਕਾਰ ਨੇ ਅੱਜ ਮੇਅਰ ਦੀ ਜਿਹੜੀ ਇਲੈਕਸ਼ਨ ਸੀ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਅੱਜ ਉਹਨਾਂ ਨੇ ਕਰਕੇ ਵਿਖਾਤਾ। ਡਿਕਟੇਟਰਸ਼ਿਪ ਲਾਗੂ ਹੋਈ ਆ ਔਰ ਮੈਂ ਸਮਝਦਾ ਕਿ ਜੋ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਵੇਲੇ ਜਿਸ ਤਰ੍ਹਾਂ ਉਹ ਮੈਟਰ ਸੁਪਰੀਮ ਕੋਰਟ ਤੱਕ ਗਿਆ ਔਰ ਜਿਹੜੇ ਉਦੋਂ ਦੇ ਇਲੈਕਸ਼ਨ ਨੂੰ ਕੰਡਕਟ ਕਰ ਰਹੇ ਸੀ ਮਸੀਹ ਸਾਹਿਬ, ਉਹਨਾਂ ਦੇ ਖਿਲਾਫ ਸਟ੍ਰਿਕਚਰ ਪਾਸ ਹੋਏ। ਅੱਜ ਦੇ ਹਾਲਾਤ ਵੀ ਉਹੀ ਬਣੇ ਆ ਕਿ ਅੱਜ ਜਿਹੜੇ ਸੇਖੜੀ ਸਾਹਿਬ ਨੇ ਡਿਵੀਜ਼ਨਲ ਕਮਿਸ਼ਨਰ, ਮੈਂ ਸਮਝਦਾ ਦਿਨ ਇਹਨਾਂ ਦੀ ਵੀ ਪੁੱਠੀ ਗਿਣਤੀ ਸ਼ੁਰੂ ਹੈ ਕਿ ਸਟ੍ਰਿਕਚਰ ਇਹਨਾਂ ਦੇ ਖਿਲਾਫ ਵੀ ਪਾਸ ਹੋਣੇ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਕਮਿਸ਼ਨਰ ਆਫ ਪੁਲਿਸ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਡੰਡਾ ਤੰਤਰ ਨੂੰ ਬਹੁਤ ਵਧੀਆ ਤਰੀਕੇ ਨਾਲ ਅੱਜ ਲਾਗੂ ਕੀਤਾ। ਉਹਨਾਂ ਨੇ ਅੱਜ ਰਿਕਾਰਡ ਕਾਇਮ ਕਰਤਾ ਕਿ ਮੇਅਰ ਦੀ ਇਲੈਕਸ਼ਨ, ਇਹ ਦੱਸਣਗੇ, ਦੋ ਮਿੰਟ 'ਚ ਮੇਅਰ ਦੀ ਇਲੈਕਸ਼ਨ ਕੰਪਲੀਟ ਹੋ ਗਈ। ਦੋ ਮਿੰਟ 'ਚ ਨੱਬੇ ਕਾਉਂਸਲਰ ਤੋਂ ਵੱਧ ਹੋਣ, ਪਚਾਸੀ ਕਾਉਂਸਲਰ, ਇਹ ਸੱਤ ਐਮਐਲਏ, ਹੱਥ ਖੜੇ ਕਰਦਿਆਂ, ਹੱਥ ਥੱਲੇ ਕਰਦਿਆਂ, ਦੋ ਕੈਂਡੀਡੇਟ ਪਾਰਟੀਆਂ ਦੇ ਕੈਂਡੀਡੇਟ ਪੇਸ਼ ਹੁੰਦੇ ਹੋਏ, ਇਹ ਸਾਰਾ ਕੁਝ ਦੋ ਮਿੰਟ 'ਚ ਕਦੇ ਪੂਰਾ ਹੀ ਨਹੀਂ ਹੋ ਸਕਦਾ। ਮਗਰ ਕਿਉਂਕਿ ਜਾਦੂਗਰ ਭੁੱਲਰ ਸਾਹਿਬ ਮੌਜੂਦ ਸਨ ਤੇ ਭੁੱਲਰ ਸਾਹਿਬ ਦੀ ਹਾਜ਼ਰੀ 'ਚ ਤਾਂ ਪੱਕਾ ਹੀ ਸੀ ਕਿ ਜਾਦੂਗਰੀ ਕੋਈ ਨਾ ਕੋਈ ਨਿਕਲ ਕੇ ਆਉਣੀ ਸੀ। ਅੱਜ ਮੈਂ ਤੁਹਾਨੂੰ ਇਹ ਦੱਸਦਾ ਕਿ ਅੰਦਰ ਹੋਇਆ ਕੀ। ਬਾਕੀ ਮੈਂ ਵੈਸੇ ਤਾਂ ਚਾਹੂੰਗਾ ਕਿ ਤੁਸੀਂ ਦੱਸੋ ਇਹ ਸਾਰੀ ਗੱਲ, ਕਿਉਂਕਿ ਤੁਸੀਂ ਇਹ ਸਾਰੇ ਕਾਉਂਸਲਰ ਸਾਹਿਬਾਨ ਅੰਦਰ ਸੀ। ਜਿੱਥੇ ਜਿੱਥੇ ਕੋਈ ਜੋ ਇਹਨਾਂ ਨੇ ਮੈਨੂੰ ਗੱਲ ਦੱਸੀ ਮੈਂ ਤੁਹਾਨੂੰ ਦੱਸੂਗਾ। ਇਹ ਭਾਈ ਸਾਹਿਬ ਨੇ ਵਾਰਡ ਨੰਬਰ ਅਠੱਤੀ ਤੋਂ ਭਗਵੰਤ ਸਿੰਘ ਕਮਲ, ਇਹ ਜਿੰਨੇ ਵੀ ਆਪ ਵਾਲੇ ਸੀਗੇ, ਇਹ ਗਿਣਤੀ 'ਚ ਜੋ ਮੈਨੂੰ ਟਰੱਕਾਂ ਵਾਲਾ ਸਾਹਿਬ ਦੱਸਦੇ ਆ ਤੀਹ ਪੈਂਤੀ ਹੋਣੇ, ਵੱਧ ਤੋਂ ਵੱਧ ਪੈਂਤੀ ਬੰਦੇ, ਉਸ ਤੋਂ ਵੱਧ ਨਹੀਂ।
ਮਰ ਕੇ ਜੀ।
ਅੱਛਾ, ਉਹਨਾਂ ਨੇ ਅੱਜ ਪਛਾਣ ਵੀ ਵੱਖਰੀ ਰੱਖੀ ਸੀ। ਉਹਨਾਂ ਸਾਰਿਆਂ ਦੇ ਗਲ 'ਚ ਉਹ ਬਿੱਲੇ ਪਵਾਏ ਸਨ ਝਾੜੂ ਵਾਲੇ ਕਿ ਇਹ ਵੱਖਰੀ ਦਿਸਣ, ਪੁਲਿਸ ਨੂੰ ਵੀ ਪਤਾ ਲੱਗ ਜੇ ਕਿ ਕਿੱਥੇ ਸਾਡਾ ਬੰਦਾ ਨਾ ਰੋਕਦਾ। ਆਹ ਸੁਣ ਲਓ ਅੰਦਰ ਹੋਇਆ ਕਿ, ਸ਼ੁਰੂ ਤੋਂ ਕਹਾਣੀ ਦੱਸ ਦਿਓ।
ਸਭ ਤੋਂ ਪਹਿਲਾਂ ਮੈਂ
ਤੁਸੀਂ ਬੋਲੀ ਚੱਲੋ ਜੀ।
ਅੱਜ ਤੱਕ ਕਦੀ ਪਹਿਲਾਂ ਵੀ ਮੈਂ ਚਾਰ ਇਲੈਕਸ਼ਨਾਂ ਲੜੀਆਂ ਨੇ, ਚਾਰ ਵਾਰੀ ਮੈਂ ਕਾਉਂਸਲਰ ਬਣਿਆ, ਪਰ ਅੱਜ ਤੱਕ ਇਹੋ ਜਿਹਾ ਸਿਸਟਮ ਨਹੀਂ ਵੇਖਿਆ ਜਿਹੜਾ ਅੱਜ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਅੰਦਰ ਜਾਣ ਤੋਂ ਪਹਿਲਾਂ ਇੰਨੀ ਵਾਰੀ ਤਲਾਸ਼ੀ ਲਈ ਗਈ, ਚੁਣੇ ਹੋਏ ਨੁਮਾਇੰਦਿਆਂ ਦੀ ਤਲਾਸ਼ੀ, ਮੈਨੂੰ ਇਹ ਨਹੀਂ ਸਮਝ ਲੱਗੀ ਵੀ ਅਸੀਂ ਸਹੁੰ ਚੁੱਕਣ ਗਏ ਹਾਂ ਜਾਂ ਸਾਨੂੰ ਕੀ ਸਮਝ ਕੇ ਇਹਨਾਂ ਨੇ ਇੰਨੀ ਵਾਰੀ ਤਲਾਸ਼ੀ ਲਈ। ਚਾਰ ਜਗ੍ਹਾ ਸਾਡੀ ਤਲਾਸ਼ੀ ਲਈ ਗਈ, ਲੇਡੀਜ਼ ਦੀ ਤਲਾਸ਼ੀ ਲਈ ਗਈ, ਜਿਹੜਾ ਕਿ ਇਹ ਬਹੁਤ ਸ਼ਰਮਨਾਕ ਗੱਲ ਆ। ਪੈਨ ਤੱਕ ਨਹੀਂ ਸਾਡਾ ਅੰਦਰ ਜਾਣ ਦਿੱਤਾ ਗਿਆ, ਮੋਬਾਈਲ ਤੱਕ ਕੋਈ ਚੀਜ਼ ਨਹੀਂ ਅੰਦਰ ਜਾਣ ਦਿੱਤੀ। ਔਰ ਅੰਦਰ ਜਾ ਕੇ ਜਿਹੜਾ ਸਹੁੰ ਚੁੱਕ ਸਮਾਗਮ ਹਾਲੀ ਸ਼ੁਰੂ ਹੋਇਆ, ਉਹਨੂੰ ਕਮਿਸ਼ਨਰ ਸਾਹਿਬ ਨੂੰ ਚੁੱਕ ਕੇ ਲਿਆਏ ਨੇ ਦੋ ਬੰਦੇ। ਮੈਨੂੰ ਨਹੀਂ ਪਤਾ,
ਕਮਿਸ਼ਨਰ ਸਾਹਿਬ ਆ ਜਿਹਨਾਂ ਇਹਨਾਂ ਦੀ ਗੱਲ ਕਰਦੇ ਆ,
ਇਹਨਾਂ ਨੂੰ ਦੋ ਬੰਦੇ ਚੁੱਕ ਕੇ ਲਿਆਏ ਨੇ ਜੀ। ਲਿਆਣ ਕੇ ਉਹਨਾਂ ਡਿਵੀਜ਼ਨਲ ਕਮਿਸ਼ਨਰ ਨੂੰ ਕੁਰਸੀ ਤੇ ਬਹਾਇਆ। ਉਹਦੀ ਆਵਾਜ਼ ਦੀ ਸਮਝ ਨਹੀਂ ਸੀ ਲੱਗ ਰਹੀ ਵੀ ਉਹ ਕੀ ਕਹਿ ਰਹੇ ਨੇ। ਦੋ ਵਾਰੀ ਉਹਦਾ ਇਤਰਾਜ਼ ਹੋਇਆ ਵੀ ਬੋਲੋ, ਸਾਨੂੰ ਸਮਝ ਨਹੀਂ ਲੱਗ ਰਹੀ। ਅਸੀਂ ਇਤਰਾਜ਼ ਕੀਤਾ ਵੀ ਸਾਡੇ ਤੱਕ ਤੇ ਫਾਰਮ ਨਹੀਂ ਪਹੁੰਚੇ ਸਹੁੰ ਦੇ, ਪਹਿਲਾਂ ਸਹੁੰ ਦੇ ਫਾਰਮ ਤੇ ਸਾਨੂੰ ਪਹੁੰਚਾਓ ਤਾਂ ਹੀ ਸਹੁੰ ਚੁੱਕੀ ਜਾਏਗੀ।
ਇੱਧਰ ਵੇਖੋ,
ਪਰ ਓਨੇ ਚਿਰ ਨੂੰ ਸਹੁੰ ਚੁੱਕੀ ਗਈ, ਦਵਾ ਦਵ ਸਹੁੰ ਚੁਕਾ ਕੇ ਇਹ ਜਿਹੜੇ
ਸੌ ਚੋਕਾ ਭੈਣ ਜੀ ਬੈਠੇ ਆ, ਪਤਾ ਹੀ ਨਹੀਂ ਲੱਗਿਆ ਸਹੁੰ ਕਦੋਂ ਚੁੱਕੀ ਗਈ। ਹੁਣ ਸਹੁੰ ਵੇਖ ਲਓ, ਆਹ ਸਹੁੰ ਚੁੱਕਣੀ ਸੀ ਜੀ। ਸਹੁੰ ਚੁੱਕਦਿਆਂ ਵੀ ਮੈਨੂੰ ਲੱਗਦਾ ਚਾਲੀ ਸਕਿੰਟ ਲੱਗ ਜਾਣੇ ਸੀਗੇ, ਮਤਲਬ ਘੱਟ ਤੋਂ ਘੱਟ, ਜੇ ਜਿੰਨੀ ਮਰਜ਼ੀ ਵੰਦੇ ਭਾਰਤ ਦੀ ਭਾਵੇਂ ਸਪੀਡ ਹੋਵੇ, ਮਗਰ ਇਹਨਾਂ ਨੇ ਉਹ ਕੰਮ ਵੀ ਮੁਕਾਤਾ। ਇੱਕ ਤਿੰਨ ਮਿੰਟ 'ਚ ਤਾਂ ਮੇਅਰ ਅਨਾਉਂਸ ਹੋ ਗਿਆ। ਆ ਦੱਸਿਓ ਕਾਜ ਕੇ ਨਾ ਇਹਦੇ ਤੇ ਘੁੱਗੀ ਮਰਵਾਈ ਕਿਸੇ ਦੀ, ਹਾਜ਼ਰੀ 'ਚ ਘੁੱਗੀ ਆ, ਕਿਸੇ ਦਾ ਨਾਂ ਨਹੀਂ, ਕਿਸੇ ਦੀ ਘੁੱਗੀ ਨਹੀਂ, ਸਾਰੇ ਫਾਰਮ ਜਿਵੇਂ ਲੈ ਕੇ ਗਏ ਉਸ ਤਰ੍ਹਾਂ ਮੋੜ ਕੇ ਵਾਪਸ ਲਿਆ।
ਕੁਛ ਨਹੀਂ ਹੋਇਆ ਜੀ।
ਤੇ ਅਰੋੜਾ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਅਕਾਲੀ ਦਲ ਦੇ ਵੱਲੋਂ।
ਉਹ ਸੁਣ ਤਾਂ ਲੈ ਯਾਰ, ਅਰੋੜਾ ਹੋਰ ਕੀ ਕਹੂ ਹੁਣ, ਇਹ ਤੇਰੇ ਸਾਹਮਣੇ ਬੈਠੇ ਆ, ਸਾਡੀ ਤੈਨੂੰ ਸੁਣਦੀ ਨਹੀਂ, ਅਰੋੜਾ ਸਾਹਿਬ ਦੀ ਸੁਣੀ ਜਾਂਦੇ।
ਅਸੀਂ ਹਾਲੀ ਦੇ ਹਾਲੀ ਤੇ ਸਾਨੂੰ ਅਸੀਂ ਅੰਦਰ ਬੈਠੇ ਚੱਜ ਨਾਲ ਕੁਰਸੀਆਂ ਵੀ ਨਹੀਂ ਸਿੱਧੀਆਂ ਕੀਤੀਆਂ ਤੇ ਕੰਵਲ ਸਾਹਿਬ ਸਟੇਜ ਤੇ ਚੜ੍ਹੇ ਨੇ। ਸਾਨੂੰ ਨਹੀਂ, ਉਹ ਕਾਉਂਸਲਰ ਸਾਹਿਬ ਜਿਹੜੇ ਆ, ਉਹਨਾਂ ਕਿਹਾ ਜੀ aam admi party ਵੱਲੋਂ mayor Moti Bhatia, senior deputy mayor ਫਲਾਣਾ, ਉਹ ਬਾਹਾਂ ਖੜੀਆਂ ਕਰੋ ਜੀ। ਉਹਨਾਂ ਨੇ ਪੰਜਾਂ ਸੱਤਾਂ ਦਸਾਂ ਨੇ ਜਿਨ੍ਹਾਂ ਨੇ ਬਾਹਾਂ ਖੜੀਆਂ ਕੀਤੀਆਂ, ਬਣ ਗਏ ਬਣ ਗਏ ਬਣ ਗਏ। ਤੇ ਉਹ ਮ- ਉਹਨੇ ਜਿਹਨੂੰ ਕਾਂਗਰਸ ਵਾਲੇ ਜਿਹੜੇ ਮਾਰ ਕੇ ਛਾਲਾਂ ਚੜ੍ਹ ਗਏ। ਅਸੀਂ ਵੀ ਉੱਠ ਕੇ ਰੌਲਾ ਪਾਇਆ ਵੀ ਇਹ ਕਿਸ ਤਰ੍ਹਾਂ ਦੀ ਇਲੈਕਸ਼ਨ ਆ। ਹੁਣ ਉਹ ਸਾਰੇ ਅਫਸਰ ਕੀ ਵਗੈਰਾ ਮਨੀ ਮਿੰਟ ਡੇਢ ਮਿੰਟ ਦੇ ਵਿੱਚ, ਦੋ ਮਿੰਟਾਂ 'ਚ ਕੰਮ ਮੁੱਕ ਗਿਆ ਜੀ। ਉੱਥੇ ਪਿਛਲੀਆਂ ਬੋਹਿਆਂ ਥਾਣੀ ਨਿਕਲ ਕੇ ਬਾਹਰ ਚਲੇ ਗਏ। ਕਿਸੇ ਨੇ ਸੁਣਵਾਈ ਕੀਤੀ ਨਹੀਂ, ਪੁੱਛਿਆ ਤੱਕ ਨਹੀਂ ਵੀ ਹੋਰ ਕੋਈ ਕੈਂਡੀਡੇਟ ਹੈਗਾ ਨਹੀਂ ਹੈਗਾ, ਅਕਾਲੀ ਦਲ ਦਾ ਕਿਹੜਾ ਵਾ, ਕਾਂਗਰਸ ਦਾ ਕਿਹੜਾ, ਕੋਈ ਗੱਲ ਹੀ ਨਹੀਂ ਹੋਈ। ਕਿਸੇ ਕਿਸਮ ਦਾ ਕੋਈ ਇਲੈਕਸ਼ਨ ਵਾਲੀ ਗੱਲ ਹੀ ਨਹੀਂ ਹੈਗੀ।
ਤੁਸੀਂ ਐਂ ਕਰੋ, ਅਰੋੜਾ ਸਾਹਿਬ ਨੇ ਤਾਂ ਕਹਿ ਦਿੱਤਾ, ਅਰੋੜਾ ਸਾਹਿਬ ਤਾਂ ਬਾਹਰ ਸੀ। ਐਂ ਕਰੋ, ਇਕਤਾਲੀ ਕਾਂਗਰਸ ਦੇ ਕਾਉਂਸਲਰਾਂ ਨੂੰ ਪੁੱਛ ਲਓ, ਛੇ ਸੱਤ ਬੀਜੇਪੀ ਵਾਲਿਆਂ ਨੂੰ ਪੁੱਛ ਲਓ, ਚਾਰ ਸਾਨੂੰ ਪੁੱਛ ਲਓ, ਇੱਕ ਕੁੰਵਰ ਵਿਜੇ ਪ੍ਰਤਾਪ ਨੂੰ ਪੁੱਛ ਲਿਓ ਕਿ ਕੋਈ ਵੋਟਾਂ ਦਾ ਕੰਮ ਵੀ ਹੋਇਆ ਕਿ ਨਹੀਂ ਹੋਇਆ। ਔਰ ਸ਼ਾਇਦ ਪਹਿਲੀ ਵਾਰੀ ਹੋਇਆ। ਵੈਸੇ ਭੁੱਲਰ ਸਾਹਿਬ ਕਮਿਸ਼ਨਰ ਪੁਲਿਸ ਵਧਾਈ ਦੇ ਪਾਤਰ ਆ, ਨਵਾਂ Guinness Book of World Record ਕਾਇਮ ਕਰਤਾ ਕਿ ਦੋ ਮਿੰਟ 'ਚ ਜਿਨ੍ਹਾਂ ਕੋਲ ਤੀਹ ਪੈਂਤੀ ਬੰਦੇ ਸੀ ਉਹਨਾਂ ਨੂੰ ਮੇਅਰ ਬਣਾ ਕੇ aam admi party ਨੂੰ ਬਾਹਰ ਕੱਢਦਾ। ਇਹ ਹੋਰ ਕੋਈ ਪੁਲਿਸ ਵਾਲਾ ਨਹੀਂ ਕਰ ਸਕਦਾ। ਇਹ ਚੌੜੇ ਦਾ ਸਮਰਥਕ ਜਿਹਨੇ ਚੌੜੇ ਨੂੰ ਥਾਪੀ ਦਿੱਤੀ ਹੋਵੇ, ਉਹ ਉਹੀ ਕਰ ਸਕਦਾ ਸੀਗਾ ਇਹ ਚਮਤਕਾਰੀ ਕੰਮ। ਔਰ ਮਸੀਹ ਸਾਹਿਬ ਦੇ ਬਾਅਦ ਜਿਹੜੇ ਚੰਡੀਗੜ੍ਹ ਦੀ ਕਾਰਪੋਰੇਸ਼ਨ ਦੀ ਇਲੈਕਸ਼ਨ ਕਰਾਈ ਸੀ, ਮੈਂ ਸਮਝਦਾ ਹੁਣ ਭੁੱਲਰ ਸਾਹਿਬ ਦਾ ਵੀ ਤੇ ਸਤਿਕਾਰਯੋਗ ਸੇਖੜੀ ਸਾਹਿਬ ਦਾ ਵੀ ਸਨਮਾਨ ਤਾਂ ਹੋਣਾ ਚਾਹੀਦਾ aam admi party ਵੱਲੋਂ, ਮਗਰ ਅਸੀਂ ਇਹਨਾਂ ਨੂੰ ਹਾਈ ਕੋਰਟ ਦੀਆਂ ਬਰੂਹਾਂ ਤੇ ਲੈ ਕੇ ਜਾਵਾਂਗੇ। ਵੀਡੀਓਗ੍ਰਾਫੀ ਸਾਹਮਣੇ ਆਊਗੀ ਔਰ ਸਾਹਮਣੇ ਵੀਡੀਓਗ੍ਰਾਫੀ 'ਚ ਤੁਹਾਨੂੰ ਪਤਾ ਲੱਗੂਗਾ ਕਿ ਵੀਡੀਓ ਤਾਂ ਚੱਲੀ ਦੋ ਮਿੰਟ, ਦੋ ਤੋਂ ਬਾਅਦ ਢਾਈ ਮਿੰਟ ਵੀਡੀਓ ਕੋਈ ਨਹੀਂ ਹੋਣੀ ਔਰ ਸਿਰਫ ਸਟੇਜ ਦੀ ਹੈ। ਔਰ ਕਮਾਲ ਦੀ ਗੱਲ ਇਹ ਆ ਕਿ ਇੰਨਾ ਰੌਲਾ ਪੈ ਗਿਆ, ਸਟੇਜ ਦੇ ਪਿੱਛੋਂ ਹੀ ਲੈ ਗਏ ਕੱਢ ਕੇ। aam admi party ਦੇ ਕਾਉਂਸਲਰ ਕੀ ਉਸ ਗੇਟ ਚੋਂ ਨਿਕਲੇ ਜੀ ਜਿਸ ਗੇਟ ਚੋਂ ਇਹ ਸਾਰੇ ਨਿਕਲੇ? ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਤੇ ਭਾਜਪਾ ਵਾਲੇ ਆਏ ਉਸ ਗੇਟ ਤੋਂ ਬਾਹਰ? ਨਹੀਂ। ਪੁਲਿਸ ਉਹਨਾਂ ਨੂੰ ਪੰਜ ਸੌ ਪੁਲਿਸ ਵਾਲਾ ਭੁੱਲਰ ਸਾਹਿਬ ਨੇ ਅੰਦਰ ਲਾਇਆ ਸੀ, ਜਿਹੜਾ ਉਹਨਾਂ ਨੂੰ ਦੂਜੇ ਗੇਟ ਤੋਂ ਕੱਢ ਕੇ ਬਾਹਰ ਲੈ ਗਿਆ। ਇਹ ਤਾਂ ਇਲੈਕਸ਼ਨ ਹੋਈ ਆ, ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਔਰ ਆਪ ਹੀ ਇਹਨਾਂ ਭਾਈ ਸਾਹਿਬ ਨੇ ਤਿੰਨੇ ਐਲਾਨ ਤੇ ਆ ਜਿਹੜੇ ਵਾਰਡ ਨੰਬਰ ਅਠੱਤੀ ਤੋਂ ਨੇ, ਆਪਣਾ ਕੀ ਨਾਮ, ਕਵਲਜੀਤ ਸਿੰਘ, ਭਗਵੰਤ ਸਿੰਘ ਕੰਵਲ ਸਾਹਿਬ।
ਕਵਲ ਕਵਲ।
ਇਸ ਲਈ ਇਹ ਤਾਂ ਅੱਜ ਲੋਕਤੰਤਰ ਦੀਆਂ ਧੱਜੀਆਂ ਉੜੀਆਂ ਨੇ। ਔਰ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀਗਾ ਬਿਫੋਰ ਇਲੈਕਸ਼ਨ ਕਿ aam admi party ਕੋਲ ਬਹੁਮਤ ਨਹੀਂ ਸੀ, ਔਰ ਅੱਜ ਦੀ ਇਲੈਕਸ਼ਨ ਨੇ ਇਹ ਸਾਬਤ ਕਰਤਾ। ਹਿਸਟੋਰੀਕਲੀ ਕੋਈ ਇਲੈਕਸ਼ਨ ਕੱਢ ਲਿਓ, ਮੈਨੂੰ ਲੱਗਦਾ ਜਿਹੜੀ ਇਹਨਾਂ ਨੇ ਜਲੰਧਰ ਕਰਾਈ ਆ, ਲੁਧਿਆਣੇ ਕਰਾਈ ਆ, ਉਹ ਵੀ ਦੋ ਮਿੰਟ 'ਚ ਪੂਰੀ ਨਹੀਂ ਹੋਈ ਹੋਣੀ ਇਲੈਕਸ਼ਨ, ਕਿਉਂਕਿ ਇੱਥੇ ਨੰਬਰ ਨਹੀਂ ਸੀ। ਇਹਨਾਂ ਨੇ ਪਾਈ ਕਾਰਵਾਈ ਤੇ ਅੱਜ ਹਾਈ ਕੋਰਟ ਦੀ ਤੋਹੀਨ, ਹਾਈ ਕੋਰਟ ਦੇ ਆਰਡਰਾਂ ਦੀਆਂ ਧੱਜੀਆਂ ਉਡਾਤੀਆਂ।
ਤੇ ਪੁਲਿਸ ਕਮਿਸ਼ਨਰ ਨੂੰ ਚੇਂਜ ਕਰ ਦਿੱਤਾ ਗਿਆ ਹੈ, ਪਤਾ ਲੱਗਿਆ ਵਿੱਚ।
ਮਿਲੇ ਲੁਧਿਆਣੇ ਤੇ ਪੁਲਿਸ ਕਮਿਸ਼ਨਰ ਲਗਾ।
ਲੁਧਿਆਣੇ ਪੁਲਿਸ।
ਨਹੀਂ ਮਿਲਣਾ ਚਾਹੀਦਾ। ਮੈਂ ਤਾਂ ਕਹਿੰਦਾ ਇਹਨਾਂ ਨੂੰ ਡੀਜੀਪੀ ਲਾ ਦਿਓ ਪੰਜਾਬ 'ਚ, ਔਰ ਦੋ ਚਾਰ ਬਲਾਸਟ ਹਲੇ ਘੱਟ ਹੋਏ ਆ, ਹੋਰ ਹੋ ਜਾਣਗੇ, ਜਿੱਡਾ ਵਧੀਆ ਕੰਮ ਇਹ ਕਰ ਰਹੇ। ਭੁੱਲਰ ਸਾਹਿਬ ਨੇ ਤਾਂ ਜੋ aam admi party ਲਈ ਕਰਤਾ, ਅਰੋੜਾ ਸਾਹਿਬ ਨਹੀਂ ਕਰ ਸਕਦੇ। ਮੈਨੂੰ ਲੱਗਦਾ ਕੇਜਰੀਵਾਲ ਸਾਹਿਬ ਕੋਲ ਨਹੀਂ ਹੋਣਾ। ਜੇ ਅਸਲ 'ਚ ਆ ਇਲੈਕਸ਼ਨ ਦਿੱਲੀ ਦੀ ਮੁੱਕ ਲੈਣ ਦਿਓ, ਇਹ bhagwant mann ਤੋਂ ਇਹ ਕੰਮ ਨਹੀਂ ਹੋਣੇ ਜਿਹੜੇ ਭੁੱਲਰ ਸਾਹਿਬ ਕਰੀ ਆਉਂਦੇ। ਚੀਫ ਮਿਨਿਸਟਰ ਹੀ ਭੁੱਲਰ ਸਾਹਿਬ ਚਾਹੀਦੇ ਹੁਣ ਤਾਂ aam admi party ਦੇ। ਮੈਂ ਤਾਂ ਚਾਹੂੰਗਾ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਭੁੱਲਰ ਸਾਹਿਬ ਦੇ ਗਲ 'ਚ ਵੀ ਆ ਝਾੜੂ ਜਿਹੜਾ ਚੋਣ ਨਿਸ਼ਾਨ ਹੈ aam admi party ਦਾ, ਸਨਮਾਨ ਦੇ ਰੂਪ 'ਚ ਦੇ ਕੇ ਆਣ ਕਿ ਇੰਨਾ ਕੰਮ ਤਾਂ ਵਾਲੰਟੀਅਰ ਨਹੀਂ ਕਰ ਰਿਹਾ aam admi party ਦਾ, ਜਿੰਨੀ ਤਨਦੇਹੀ ਨਾਲ, ਮੁਸਤੈਦੀ ਨਾਲ ਇਹ ਭੁੱਲਰ ਸਾਹਿਬ ਕੰਮ ਕਰੇ। ਮੁਸਤੈਦੀ ਨਾਲ ਹੀ ਕਰਦੇ ਨਾ ਇਹ ਕੰਮ ਸਾਰੇ। ਅੱਜ ਤੁਸੀਂ ਵੇਖ ਹੀ ਲਿਆ, ਅਸੀਂ ਆਪਦੇ ਕਾਉਂਸਲਰ ਛੱਡਣ ਗਏ, ਉੱਥੇ ਪਹਿਲਾਂ ਛਾਉਣੀ ਬਣਾਈ, ਫਿਰ ਕਾਉਂਸਲਰ ਮੈਂ ਛੱਡਣ ਕਿਉਂ ਗਿਆ? ਕਿਉਂਕਿ ਮੈਨੂੰ ਪਤਾ ਲੱਗਿਆ ਕਾਂਗਰਸ ਦਾ ਰੌਲਾ ਪਿਆ ਹੋਇਆ, ਕਾਉਂਸਲਰਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ। ਔਰ ਉਹੀ ਹਾਲ ਹੈ, aam admi party ਵਾਲੇ ਐਸਕੌਰਟ ਕਰਕੇ ਲੈ ਕੇ ਗਏ ਹੋ, ਐਸਕੌਰਟ ਕਰਕੇ ਉਹਨਾਂ ਨੂੰ ਤੁਸੀਂ ਬਾਹਰ ਲਾਏ ਹੋ। ਆ ਭੈਣ ਜੀ ਨੂੰ ਪੁੱਛੋ ਕਿਵੇਂ ਫਰਿਸਕਿੰਗ ਹੋਈ ਹੈ ਇਹਨਾਂ ਦੀ।